ਪਿਛਲੇ ਦਿਨੀਂ ਬੀੜ ਤਲਾਬ ਵਿਖੇ ਇੱਕ ਬਜ਼ੁਰਗ ਔਰਤ ਦੇ ਹੋਏ ਕਤਲ ਦੀ ਗੁੱਥੀ ਪੁਲਿਸ ਨੇ ਸੁਲਝਾਈ। ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ। ਇਹਨਾਂ ਵੱਲੋਂ ਲੁੱਟਿਆ ਗਿਆ ਸੋਨਾ ਵੀ ਕੀਤਾ ਬਰਾਮਦ। ਐਸਪੀ ਸਿਟੀ ਨੇ ਕੀਤੀ ਪ੍ਰੈਸ ਕਾਨਫਰੰਸ। ਪਿਛਲੇ ਦਿਨੀਂ ਬਠਿੰਡਾ ਦੇ ਬੀੜ ਤਲਾਬ ਬਸਤੀ ਨੰਬਰ ਇੱਕ ਦੇ ਵਿੱਚ ਇੱਕ ਬਜ਼ੁਰਗ ਔਰਤ ਜੋ ਇਕੱਲੀ ਰਹਿੰਦੀ ਸੀ, ਤਾਂ ਉਸ ਨੂੰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਉਸ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿੱਥੇ ਉਸ ਔਰਤ ਦੇ ਕੋਲੋਂ ਲੁੱਟ ਕੀਤੀ ਗਈ ਅਤੇ ਉਸ ਦੇ ਕੋਲੋਂ ਜੋ ਆਪਣਾ ਸੋਨਾ ਅਤੇ ਪੰਜ ਹਜ਼ਾਰ ਰੁਪਇਆ ਸੀ, ਇਹਨਾਂ ਲੁਟੇਰਿਆਂ ਵੱਲੋਂ ਲੁੱਟਿਆ ਗਿਆ। ਅਤੇ ਉਸ ਤੋਂ ਬਾਅਦ ਜਦ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਔਰਤ ਉਹਨਾਂ ਨੂੰ ਸਿਆਣ ਸਕ ਆਪਣਾ ਸਿਆਣ ਸਕਦੀ ਹੈ, ਕਿਉਂਕਿ ਇਹ ਉਸੇ ਹੀ ਬਸਤੀ ਦੇ ਇਹਨਾਂ ਦੇ ਵਿੱਚ ਇੱਕ ਵਿਅਕਤੀ ਸੀ ਜੋ ਆਪਣਾ ਰਹਿਣ ਵਾਲਾ ਸੀ, ਤਾਂ ਇਹਨਾਂ ਵੱਲੋਂ ਇਸ ਔਰਤ ਦਾ ਕਤਲ ਕਰਦਾ ਇਹਨਾਂ ਵੱਲੋਂ ਆਪਣਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਉਸ ਨੂੰ ਇੱਕ ਹਾਦਸਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਵੱਲੋਂ ਉਸ ਔਰਤ ਨੂੰ ਫਾਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦ ਇਹਨਾਂ ਨੇ ਫਾਹਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਗਲ ਦੇ ਵਿੱਚ ਪਾਈ ਚੁੰਨੀ ਉਹ ਟੁੱਟ ਗਈ, ਜਿਸ ਦੇ ਨਾਲ ਇਹ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਅਤੇ ਸੀਆਈਏ ਟੂ ਦੀ ਪੁਲਿਸ ਪਾਰਟੀ ਵੱਲੋਂ ਇਹਨਾਂ ਨੂੰ ਟਰੇਸ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਐਸਪੀ ਸਿਟੀ ਨੇ ਕਿਹਾ ਕਿ ਹੁਣ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਹਨਾਂ ਦੇ ਕੋਲੋਂ ਲੁੱਟਿਆ ਗਿਆ ਸੋਨਾ ਅਤੇ ਦੋ ਹਜ਼ਾਰ ਰੁਪਏ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਤੇ ਇਹਨਾਂ ਦੇ ਕੋਲ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ, ਕਿਉਂਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਹਨ।
ਸੱਤ ਤੇ ਅੱਠ ਦੀ ਰਾਤ ਨੂੰ ਬਸਤੀ ਨੰਬਰ ਇੱਕ ਬੀੜ ਤਲਾਬ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ, ਜਿਸ ਦੇ ਵਿੱਚ ਮਨਜੀਤ ਕੌਰ ਇੱਕ ਲੇਡੀ ਹੈ ਪੈਂਹਠ ਸਾਲ ਦੀ, ਇਹਦੇ ਘਰ ਵਾਲੇ ਦਾ ਨਾਮ ਅਹ, ਗੁਰਵਿੰਦਰ ਸਿੰਘ ਸੀਗਾ ਤੇ ਇਹਦਾ ਜਿਹੜਾ ਸੀਗਾ ਘਰ ਦੇ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਨੇ ਇਹਦਾ ਮਰਡਰ ਕਰ ਦਿੱਤਾ ਸੀਗਾ ਤੇ ਘਰ ਦੇ ਵਿੱਚੋਂ ਕੁਝ ਸੋਨੇ ਦੇ ਗਹਿਣੇ ਤੇ ਨਕਦੀ ਵਗੈਰਾ ਲੁੱਟ ਕਰ ਲਈ ਸੀਗੀ। ਇਸ ਘਟਨਾ ਦੇ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ D S P D Manjeet Singh ji, D S P rural madam Heena Gupta ji ਤੇ ਸੀਆਈਏ ਟੂ ਇੰਚਾਰਜ ਤਰਨਦੀਪ ਸਿੰਘ ਤੇ ਐਸਐਚਓ ਸਦਰ ਜਗਦੀਪ ਸਿੰਘ, ਇਹਨਾਂ ਦੀ ਵੱਖ-ਵੱਖ ਟੀਮਾਂ ਸਾਡੇ ਵੱਲੋਂ ਬਣਾਈਆਂ ਗਈਆਂ ਸੀਗੀਆਂ। ਅ, ਉਸ ਦਿਨ ਤੋਂ ਹੀ ਅਸੀਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੇ ਹੋਏ ਸੀਗੇ ਤੇ ਸਾਡੀ ਸੀਆਈਏ ਟੂ ਤੇ ਐਸਐਚਓ ਸਦਰ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ on the basis of evidence, ਜਿਹਦੇ ਵਿੱਚ ਟੈਕਨੀਕਲ ਐਵੀਡੈਂਸ, ਮੌਕੇ ਦੀ ਜਿਹੜੀ ਹਿਊਮਨ ਇੰਟੈਲੀਜੈਂਸ ਤੋਂ ਲੈ ਕੇ ਕਰਦੇ ਹੋਏ ਤਫਤੀਸ਼ ਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਪੰਦਰਾਂ ਤਰੀਕ ਨੂੰ। ਇਹ ਤਿੰਨ ਦੋਸ਼ੀ ਅਹ, ਸੰਦੀਪ ਸੀਪਾ, ਸੁਖਦੀਪ ਤੇ ਦਲੇਰ, ਇਹ ਤਿੰਨ ਬੰਦੇ ਜਿਹੜੇ ਹੈਗੇ ਨੇ ਇਸ ਵਾਰਦਾਤ ਨੂੰ ਜਿਨ੍ਹਾਂ ਨੇ ਇਸ ਨੂੰ ਅੰਜਾਮ ਦਿੱਤਾ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸੰਦੀਪ ਸੀਪਾ ਜਿਹੜਾ ਹੈਗਾ ਇਹ ਬਸਤੀ ਨੰਬਰ ਇੱਕ ਦਾ ਰਹਿਣ ਵਾਲਾ ਹੈ ਤੇ ਬਾਕੀ ਦੋ ਦੋਸ਼ੀ ਦਲੇਰ ਤੇ ਸੁਖਦੀਪ ਇਹ ਮੁਲਤਾਨੀਆ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਨੇ ਸੱਤ ਤੇ ਅੱਠ ਤਰੀਕ ਨੂੰ ਜਿਹੜਾ ਹੈਗਾ ਅਹ, ਉਹਦੇ ਘਰ ਦੇ ਵਿੱਚ ਵੜ ਕੇ ਉਸ ਲੇਡੀ ਦਾ ਕਤਲ ਕੀਤਾ ਤੇ ਉਸਦੇ ਕੰਨਾਂ ਦੀ ਵਾਲੀਆਂ, ਕੰਨਾਂ ਦੇ ਟੌਪਸ ਤੇ ਕੁਝ ਨਕਦੀ ਸੀਗੀ, ਉਸ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ ਸੀਗੇ।
ਡਿਊਰਿੰਗ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਨੇ ਅਹ, ਜਿਹੜੀਆਂ ਸੋਨੇ ਦੀਆਂ ਵਾਲੀਆਂ ਤੇ ਟੌਪਸ ਜਿਹੜੇ ਸੀਗੇ, ਉਹ ਆਪਣੀ ਪੁੱਛਗਿੱਛ ਦੇ ਵਿੱਚ ਮੰਨਿਆ ਤੇ ਇਹਦੇ ਸੰਦੀਪ ਸੀਪਾ ਦੇ ਘਰੋਂ ਜਿਹੜੀ ਲੁੱਟ ਕੀਤਾ ਹੋਇਆ ਸਮਾਨ ਅਸੀਂ ਬਰਾਮਦ ਕੀਤਾ ਹੈ। ਨਾਲ ਹੀ ਜਿਹੜਾ ਹੈਗਾ ਦੋ ਹਜ਼ਾਰ ਰੁਪਏ ਜਿਹੜਾ ਸੀਗਾ ਇਹਨਾਂ ਨੇ ਲੁੱਟ ਕੀਤੇ ਸੀਗੇ, ਉਹ ਵੀ ਅਸੀਂ ਬਰਾਮਦ ਕੀਤੇ ਨੇ। ਸੋ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਅੱਗੇ ਵੀ ਚੱਲ ਰਹੀ ਹੈ ਕਿ ਹੋਰ ਇਹਨਾਂ ਦੇ ਨਾਲ ਕੌਣ-ਕੌਣ ਵਿਅਕਤੀ ਸ਼ਾਮਲ ਸੀਗੇ, ਉਸ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ। ਸੋ ਇੱਕ ਲੇਡੀ ਦੇ ਘਰ ਦੇ ਵਿੱਚ ਵੜ ਕੇ ਇੱਕ ਅਹ, ਬੜੇ ਘਿਨਾਉਣੇ ਅੰ- ਅਪਰਾਧ ਨੂੰ ਅੰਜਾਮ ਦਿੱਤਾ ਸੀਗਾ। ਇਸ ਸੰਬੰਧ ਦੇ ਵਿੱਚ ਸਾਡੀ ਸੀਆਈਏ ਟੂ ਤੇ ਐਸਐਚਓ ਸਦਰ ਦੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅੱਜ ਅਸੀਂ ਇਹਨਾਂ ਨੂੰ ਹੁਣ ਅਹ, ਅੱਗੇ ਫਰਦਰ ਪੇਸ਼ ਕਰਕੇ ਅੱਗੇ ਫਰਦਰ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਸਰ, ਕਾ- ਕੀ ਕਾਰਨ ਸੀ ਕਤਲ ਹੋਣ ਦਾ?
ਇਹ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜੇ ਤਿੰਨ ਬੰਦੇ ਨੇ, ਇਹ ਤਿੰਨੋਂ ਨਸ਼ਾ ਕਰਨ ਦੇ ਆਦੀ ਨੇ ਤੇ ਕਿਉਂਕਿ ਜੇ ਨਸ਼ਾ ਕਰਦੇ ਆ ਤੇ ਇਸ ਲਈ ਅ, ਰਾਤ ਨੂੰ ਅ, ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੇ ਪਹਿਲਾਂ ਵੀ ਚੋਰੀ ਤੇ ਇਦਾਂ ਦੇ ਮੁਕੱਦਮੇ ਦਰਜ ਨੇ। ਸਿਮਿਲਰਲੀ ਸੇਮ ਗਰਾਊਂਡ ਦੇ ਉੱਤੇ ਇਹਨਾਂ ਨੇ ਦੇਖਿਆ ਵੀ ਕਿਉਂਕਿ ਸੰਦੀਪ ਸੀਪਾ ਬਸਤੀ ਨੰਬਰ ਇੱਕ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਪਤਾ ਸੀਗਾ ਕਿ ਕਿ ਇਹ ਲੇਡੀ ਜਿਹੜੀ ਹੈਗੀ ਇਕੱਲੀ ਰਹਿੰਦੀ ਹੈ। ਇਸ ਲਈ ਫਿਰ ਇਹਨਾਂ ਦੇ ਨਾਲ ਬੈਠ ਕੇ ਪਲਾਨ ਬਣਾਇਆ ਸੀਗਾ ਵੀ ਆਪਾਂ ਜਿਹੜਾ ਹੈਗਾ ਰਾਤ ਨੂੰ ਇਹਦੇ ਘਰ ਦੇ ਵਿੱਚ ਜਿਹੜੀ ਹੈਗੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਵਾਂਗੇ। ਜਦੋਂ ਇਹ ਘਰ ਦੇ ਵਿੱਚ ਗਏ ਤਾਂ ਫਿਰ ਜਦੋਂ ਲੇਡੀ ਨੇ ਰੈਜ਼ਿਸਟ ਕੀਤਾ ਤੇ ਇਹਨਾਂ ਨੇ ਉੱਥੇ ਗਲਾ ਘੁੱਟ ਕੇ ਇਹਦਾ ਕਤਲ ਕਰ ਦਿੱਤਾ।
ਸਰ, ਕਿੰਨਾ ਕੁ ਸੋਨਾ ਸੀ ਤੇ ਕਿੰਨੇ ਨਗਦੀ ਬਰਾਮਦ ਹੋਈ ਹੈ?
ਤਕਰੀਬਨ ਚਾਰ ਪੰਜ ਹਜ਼ਾਰ ਦੇ ਕਰੀਬ ਜਿਹੜੇ ਇਹਨਾਂ ਨੇ ਉੱਥੇ ਲੁੱਟ ਲੁੱਟ ਅਹ ਲੁੱਟ ਕੀਤੀ ਸੀਗੀ। ਨਾਲ ਇਹਨਾਂ ਨੇ ਇੱਕ ਸੋਨੇ ਦੇ ਗਹਿਣੇ ਸੀਗੇ, ਉਹ ਲੁੱਟੇ ਸੀਗੇ। ਉਹਨਾਂ ਦੇ ਵਿੱਚੋਂ ਅਸੀਂ ਜਿਹੜੇ ਲੇਡੀ ਦੇ ਕੰਨਾਂ ਦੇ ਟੌਪਸ ਹੈਗੇ ਆ ਤੇ ਇੱਕ ਵਾਲੀਆਂ ਹੈਗੀਆਂ, ਉਹ ਬਰਾਮਦ ਹੋਈਆਂ ਨੇ ਤੇ ਦੋ ਹਜ਼ਾਰ ਰੁਪਏ ਜਿਹੜਾ ਲੁੱਟਿਆ ਸੀਗਾ, ਉਹ ਬਰਾਮਦ ਹੋਇਆ।
ਐਸਪੀ ਸਾਹਿਬ, ਇਹਦਾ ਕਤਲ ਹੋ ਗਿਆ।
ਜੀ।
ਇਹਨੂੰ ਮਾਰ ਕੇ ਟੰਗਿਆ ਗਿਆ ਸੀ?
ਇਹਨਾਂ ਨੇ ਜਦੋਂ ਅਹ, ਉਹਦਾ ਮਰਡਰ ਕਰ ਦਿੱਤਾ ਸੀਗਾ, ਮਰਡਰ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਪਲੈਨਿੰਗ ਬਣਾਈ ਵੀ ਆਪਾਂ ਇਹਨੂੰ ਸੁਸਾਈਡ ਜਿਹੜਾ ਹੈਗਾ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਜਿਹੜਾ ਉਹਦੇ ਗਲੇ ਦੇ ਵਿੱਚ ਚੁੰਨੀ ਲਗਾ ਕੇ ਤੇ ਉੱਪਰ ਅਹ, ਫਾਹਾ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਜਿਹੜਾ ਹੈਗਾ ਮੌਕੇ ਤੇ ਚੁੰਨੀ ਜਿਹੜੀ ਟੁੱਟ ਗਈ ਸੀਗੀ ਤੇ ਉਹ ਥੱਲੇ ਡਿੱਗ ਜਾਣ ਕਰਕੇ ਜਿਹੜੇ ਹੈ ਫਿਰ ਇਹ ਡਰ ਗਏ ਤੇ ਉੱਥੋਂ ਜਿਹੜਾ ਹੈਗਾ ਮੌਕੇ ਤੋਂ ਫਰਾਰ ਹੋ ਗਏ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀਗੇ?
ਇਹ ਤਿੰਨੋਂ ਜਿਹੜੇ ਹੈਗੇ ਨੇ ਬੇਰੁਜ਼ਗਾਰ ਨੇ, ਕੋਈ ਕੰਮ ਨਹੀਂ ਕਰਦੇ ਤੇ ਬੇਸਿਕਲੀ ਇਹ ਨਸ਼ਾ ਕਰਨ ਦੇ ਆਦੀ ਸੀਗੇ ਤੇ ਉਸੇ ਨਸ਼ੇ ਦੇ ਵਿੱਚ ਹੀ ਜਿਹੜਾ ਹੈਗਾ ਨੇ ਇਹਨਾਂ ਨੇ ਪੈਸੇ ਕਮਾਉਣ ਦੇ ਖਾਤਰ ਜਿਹੜਾ ਹੈਗਾ ਲੇਡੀ ਦਾ ਮਰਡਰ ਕੀਤਾ।
ਇਹ ਸਰ, ਲੇਡੀ ਦੇ ਕਿੰਨੇ ਬੱਚੇ ਸੀ ਜੀ? ਲੇਡੀ ਦੇ ਕਿੰਨੇ ਬੱਚੇ ਸੀਗੇ ਜਦੋਂ ਮਾਰੀ ਹੈ?
ਇਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀਗੀ ਤੇ ਅਮ, ਜਿਹੜਾ ਕੋਈ ਬੱਚਾ ਨਹੀਂ ਸੀਗਾ ਤੇ ਘਰ ਵਾਲੇ ਦੀ ਵੀ ਡੈਥ ਹੋਈ ਸੀਗੀ। ਇਸ ਗੱਲ ਦਾ ਜਿਹੜਾ ਸੰਦੀਪ ਸੀਪਾ ਇਹਨੂੰ ਪਤਾ ਸੀਗਾ ਕਿਉਂਕਿ ਇਹਦੇ ਨਾਲ ਹੀ ਗੁਆਂਢੀ ਬਸਤੀ ਨੰਬਰ ਇੱਕ ਦੇ ਵਿੱਚ ਰਹਿੰਦਾ ਹੈ। ਤਾਂ ਜਿਹੜੇ ਦੋ ਬਾਕੀ ਦੋਸ਼ੀ ਨੇ, ਉਹਨਾਂ ਦੇ ਨਾਲ ਮਿਲ ਕੇ ਇਹਨੇ ਪਲੈਨਿੰਗ ਬਣਾਈ ਵੀ ਆਪਾਂ ਰਾਤ ਨੂੰ ਜਿਹੜਾ ਹੈਗਾ ਇਸ ਲੇਡੀ ਦੇ ਘਰ ਦੇ ਵਿੱਚ ਲੁੱਟ ਕਰਕੇ ਤੇ ਇਹਦਾ ਜਿਹੜਾ ਹੈਗਾ ਮਰਡਰ ਕਰਨਾ।
ਸਰ, ਇਹ ਲੱਗਦਾ ਨਹੀਂ ਬਹੁਤ ਖਤਰਨਾਕ ਸਿਗਨਲ ਜਾ ਰਿਹਾ ਹੈਗਾ? ਕਿਉਂਕਿ ਪਹਿਲਾਂ ਇਹ ਕੰਨ ਦੇ ਵਾਲੇ ਲਾਉਂਦੇ ਸੀਗੇ, ਚੋਰੀਆਂ ਕਰਦੇ ਸੀਗੇ, ਮੋਟਰਸਾਈਕਲ ਚੋਰੀ ਕਰਦੇ ਸੀਗੇ, ਹੁਣ ਕਤਲ ਕਰਨ ਤੇ ਵੀ ਆ ਗਏ ਨਸ਼ੇੜੀ, ਮਤਲਬ ਇਹ ਵੱਧਦਾ ਜਾ ਰਿਹਾ ਕੰਮ।
ਨਹੀਂ, ਡੈਫੀਨੇਟਲੀ ਬੜਾ ਅਹ, ਘਿਨਾਉਣਾ ਅਪਰਾਧ ਕੀਤਾ ਇਹਨਾਂ ਨੇ ਕਿਉਂਕਿ ਲੇਡੀ ਦੀ ਜਿਹੜੀ ਏਜ ਸੀਗੀ ਉਹ ਪੈਂਹਠ ਸਾਲ ਦੇ ਕਰੀਬ ਸੀਗੀ ਤੇ ਘਰ ਦੇ ਵਿੱਚ ਵੀ ਇਕੱਲੀ ਰਹਿੰਦੀ ਸੀਗੀ। ਤਾਂ ਜਿਸ ਤਰੀਕੇ ਨਾਲ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਅਸੀਂ ਇਹਨਾਂ ਨੂੰ ਹੁਣ ਫਰਦਰ ਜਿਹੜੇ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਇਨਸ਼ੋਰ ਕਰਾਂਗੇ ਕਿ ਅ, ਅੱਗੇ ਫਰਦਰ ਜਾ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ। ਇਹ ਪਹਿਲਾਂ ਇਹਨਾਂ ਦੇ ਜਿਹੜੇ ਹੈਗੇ ਚੋਰੀ ਦੇ ਤੇ ਲੁੱਟ ਖੋਹ ਦੇ ਮੁਕੱਦਮੇ ਦਰਜ ਨੇ।
ਸਰ, ਇੱਕ ਇਸ ਤਰ੍ਹਾਂ ਦੇ ਜਿਹੜੇ ਬਜ਼ੁਰਗ ਆ, ਜਿਵੇਂ ਇਹ ਰਹਿੰਦੀ ਸੀ, ਲੱਗਦਾ ਵੀ ਇਹਨਾਂ ਦਾ ਕੋਈ ਡਾਟਾ ਇਕੱਠਾ ਕਰਨ ਦੀ ਲੋੜ ਆ, ਕਿਉਂਕਿ ਇਸ ਤਰ੍ਹਾਂ ਦੇ ਬਜ਼ੁਰਗਾਂ ਦੀਆਂ ਘਟਨਾਵਾਂ ਤੋਂ ਉਹਨਾਂ ਦੇ ਅੱਗੇ ਪਿੱਛੇ ਨਹੀਂ ਹੁੰਦਾ, ਮਤਲਬ ਦੇਖ ਰੇਖ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਡਾਟਾ?
ਨਹੀਂ, ਇਦਾਂ ਜਿਹੜੀ ਐਗਜ਼ਿਸਟਿੰਗ ਆਪਣਾ ਇਨਫਰਾਸਟ੍ਰਕਚਰ ਹੈਗਾ, ਉਹਦੇ ਵਿੱਚ ਤਾਂ ਇਦਾਂ ਦੀ ਕੋਈ ਮਤਲਬ ਲਾਅ ਦੇ ਵਿੱਚ ਜਾਂ ਕੋਈ ਇਦਾਂ ਦੀ ਨਹੀਂ ਹੈਗੀ, ਪਰੰਤੂ ਫਿਰ ਵੀ ਜਿਵੇਂ ਸਾਡੀਆਂ ਆਰਆਰ ਪੀਆਰਐਸ ਦੀ ਗੱਡੀਆਂ ਚੱਲਦੀਆਂ ਸੀ, ਉਹਨਾਂ ਨੂੰ ਬਰੀਫ ਕਰਦੇ ਰਹਿਣਾ ਮੌਕੇ ਤੋਂ ਮੌਕੇ ਕਿ ਜ- ਜਦੋਂ ਪੈਟਰੋਲਿੰਗ ਵਾਸਤੇ ਜਾਂਦੇ ਨੇ ਤਾਂ ਇਹਨਾਂ 'ਚ ਜਿਹੜੇ ਹੈਗੇ ਪੁਆਇੰਟਸ ਹੈਗੇ ਨੇ, ਖਾਸ ਧਿਆਨ ਰੱਖਿਆ ਜਾਵੇ। ਪਰੰਤੂ ਫਿਰ ਵੀ ਜਦੋਂ ਅਹ, ਇਹਨਾਂ ਨੇ ਜਿੱਦਾਂ ਹੁਣ ਗੁਆਂਢ ਗੁਆਂਢ ਦੇ ਵਿੱਚ ਹੀ ਰਹਿੰਦੇ ਸੀਗੇ ਤਕਰੀਬਨ, ਉਸ ਦੇ ਬਾਰੇ ਸਾਰਾ ਜਿਹੜਾ ਹੈਗਾ ਸੀ ਇਹਨਾਂ ਨੂੰ ਪਤਾ ਸੀਗਾ ਤੇ ਰੈਕੀ ਵੀ ਇਹਨਾਂ ਨੇ ਕੀਤੀ ਹੋਈ ਸੀਗੀ। ਸੋ ਅਹ, ਇਹਨੇ ਮਿਲ ਕੇ, ਸੰਦੀਪ ਸੀਪਾ ਨੇ ਮਿਲ ਕੇ ਜਿਹੜਾ ਦੋ ਦੋਸ਼ੀਆਂ ਦੇ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਫਿਰ ਕੋਰਟ 'ਚ ਪੇਸ਼ ਕਰਤਾ ਜੀ?
ਅੱਜ ਪੇਸ਼ ਕਰਾਂਗੇ ਇਹਨਾਂ ਨੂੰ, ਫਰਦਰ ਜਿਹੜੀ ਹੈਗੀ ਅੱਗੇ ਦੇ ਤਫਤੀਸ਼ ਜਿਹੜੀ ਹੈਗੀ ਕਰਨਾ।
ਪੁੱਛਣਾ ਹੀ ਇੱਕ ਸਵਾਲ ਡੀਐਸਪੀ ਆਰ ਮੈਮ ਨੂੰ ਹੁਣ ਬਣਾ ਰੱਖਿਆ ਨਸ਼ੇ ਨੂੰ ਲੈ ਕੇ।
ਜੀ।
ਹਾਂਜੀ।
ਐਸਐਸਪੀ ਮੈਮ ਖੁਦ ਵੀ ਫੀਲਡ 'ਚ ਨੇ।
ਜੀ।
ਇਹਨਾਂ ਨੇ ਕਤਲ ਕਰਨ ਤੋਂ ਬਾਅਦ ਦੇਖੋ ਕਿੰਨੀ ਆਸਾਨੀ ਨਾਲ ਨਸ਼ਾ ਵੀ ਉੱਥੋਂ ਅਵੇਲੇਬਲ ਹੋ ਗਿਆ।
ਜੀ, ਜੀ।
ਪੁਲਿਸ ਲੱਗਦਾ ਨਹੀਂ ਕਿਤੇ ਨਾ ਕਿਤੇ ਫੇਲਿਅਰ ਹੈ ਵੀ ਜਿਹੜਾ ਉੱਥੇ ਨਸ਼ਾ ਤਸਕਰ ਨੇ, ਚਿੱਟਾ ਤਸਕਰ, ਉਹਨਾਂ ਨੂੰ ਫੜਨ ਦੇ ਵਿੱਚ?
It is not a failure. ਅਸੀਂ ਰੈਗੂਲਰ ਲੈਵਲ ਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਉੱਥੇ ਕਰਦੇ ਰਹਿੰਦੇ ਆ। ਸਾਡੇ ਕੋਲ ਲਿਸਟਡ ਨੇ ਉੱਥੇ ਜਿਹੜੇ ਸਮਗਲਰਸ ਨੇ। ਹੁਣ ਅਸੀਂ ਉਹਨਾਂ ਨੂੰ ਫੜਦੇ, ਉਹਨਾਂ ਦੀ ਬੇਲ ਆਊਟ ਹੋ ਕੇ ਉਹ ਬੇਲ ਆਊਟ ਬੇਲ ਤੇ ਆ ਕੇ ਫਿਰ ਉਹ ਨਸ਼ਾ ਵੇਚਦੇ ਆ। ਇਸ ਲਈ ਸਾਡੇ ਸਾਡੇ ਲੈਵਲ ਤੇ ਤਾਂ ਰੈਗੂਲਰ ਆਪਰੇਸ਼ਨ ਚੱਲਦੇ ਹੀ ਰਹਿੰਦੇ ਕੋਆਰਡੀਨੇਟ ਸਰਚ ਤੇ।
ਜਿਹੜੇ ਇਹਦੇ ਵਿੱਚ ਜਿੰਨਾ ਜਿਹੜੀ ਲੇਡੀਜ਼ ਤੋਂ ਨਸ਼ਾ ਖਰੀਦਿਆ ਹੈ, ਉਹਨੂੰ ਨਾਮਜ਼ਦ ਕੀਤਾ ਜਾਂ ਨਹੀਂ ਕੀਤਾ ਇਸ ਮਾਮਲੇ 'ਚ?
ਹਾਲੇ ਦੀ ਉਹਨਾਂ ਨੇ ਇਸ ਲੇਡੀਜ਼ ਤੋਂ ਨਸ਼ਾ ਲੈਂਦਾ ਸੀ, ਉਹਦਾ ਨਾਂ ਹਾਲੇ ਇਸ ਪੁੱਛਗਿੱਛ 'ਚ ਲਵਾਂਗੇ। ਉਸ ਤੋਂ ਬਾਅਦ ਅਸੀਂ ਫਰਦਰ ਕਾਰਵਾਈ ਕਰਾਂਗੇ ਇਸ ਲੇਡੀਜ਼ ਅਗੇਂਸਟ।
ਅੰਡਰ ਇਨਵੈਸਟੀਗੇਸ਼ਨ ਹੈ?
ਜੀ।
ਮੈਂ ਅਹ, ਕੁਛ ਇਸ ਤਰ੍ਹਾਂ ਕੀਤਾ ਜਾਂਦਾ ਕਿ ਇਹਨਾਂ ਜ਼ਮਾਨਤ ਆਸਾਨੀ ਨਾਲ ਨਾ ਹੋਵੇ, ਕਿਉਂਕਿ ਅਗਰ ਜ਼ਮਾਨਤ ਤੇ ਵਾਪਸ ਆਉਂਦੇ ਫਿਰ ਕ੍ਰਾਈਮ ਚਲੇ ਜਾਂਦੇ ਆ। ਕੁਛ ਇਸ ਤਰ੍ਹਾਂ ਕੋਈ ਤਰੀਕਾ ਹੈਗਾ ਕਿ
ਦੇਖੋ, ਇਹ ਤਾਂ ਹੁਣ ਪ੍ਰੈਰੋਗੇਟਿਵ ਹੁੰਦਾ ਕੋਰਟਸ ਦਾ। ਸਾਡੇ ਕੋਲ ਤਾਂ ਜਿੰਨੀ ਰਿਕਵਰੀ ਹੁੰਦੀ ਹੈ, ਉਸ ਅਸੀਂ ਉਹਦੇ ਅਕੋਰਡਿੰਗ, ਕੁਆਂਟੀਟੀ ਦੇ ਅਕੋਰਡਿੰਗ ਐਨਡੀਪੀਐਸ ਦਾ ਪਰਚਾ ਦਰਜ ਕਰ ਦਿੰਦੇ ਹਾਂ। ਅੱਗੇ ਕੋਰਟ ਦਾ ਪ੍ਰੈਰੋਗੇਟਿਵ ਹੁੰਦਾ ਕਿ ਉਹਨਾਂ ਨੇ ਜ਼ਮਾਨਤ ਦੇਣੀ ਹੈ ਕਿ ਨਹੀਂ।
ਜੀ।